ਗੁਰੂ ਨਾਨਕ ਦੀ ਰਸਨਾ ਤੋਂ ਨਿਕਲਿਆ, ਵਾਹ ਗੁਰੂ ਤੂੰ ਅਚਰਜ ਹੈ, ਹਨੇਰੇ ਨੂੰ ਦੂਰ ਕਰਕੇ ਚਾਨਣਾ ਦੇ ਦੇਣਾ ਹੈ। ਅਚਰਜ ਹੈ, ਬਿਸਮਾਦ ਹੈ, ਇੱਕ ਰਹੱਸ ਹੈ। ਦੁਨੀਆ ਭਰ ਦੇ ਜਿਹੜੇ ਅਭਿਆਸੀ ਹੋਏ ਨੇ, ਉਹਨਾਂ ਦੇ ਕੰਠ ਤੋਂ ਆਪਣੇ ਆਪਣੇ ਢੰਗ ਨਾਲ ਨਾਮ ਨਿਕਲੇ ਨੇ। ਸਾਹਿਬ ਇੱਥੇ ਕਹਿੰਦੇ ਨੇ, ਪਹਿਲਾ ਲੱਛਣ ਇਹ ਹੈ, ਉਹ ਜੋ ਰਮਿਆ ਹੋਇਆ ਹੈ ਉਹਦਾ ਨਾਮ ਉਹਦੀ ਰਸਨਾ ਤੇ ਵਸਿਆ ਹੋਇਆ ਹੋਵੇਗਾ, ਪੂਰੇ ਧਿਆਨ ਨਾਲ ਉਹ ਜਪਦਾ ਹੈ ਔਰ ਜਿਉਂ ਉਚਾਰਨ ਕਰਦਾ ਹੈ ਤੇ ਰਸ ਨਾਲ ਭਰ ਜਾਂਦਾ ਹੈ। ਸਵਾਦ ਆ ਰਿਹਾ ਹੈ ਭੋਜਨ ਦਾ, ਮਨੁੱਖ ਦੇ ਖਾਣ ਤੋਂ ਪਤਾ ਚੱਲਦਾ ਹੈ। ਨਾਮ ਦਾ ਰਸ ਆ ਰਿਹਾ ਹੈ, ਜਪਣ ਤੋਂ ਪਤਾ ਚੱਲਦਾ ਹੈ, ਬਾਣੀ ਦੇ ਪਾਠ ਤੋਂ ਪਤਾ ਚੱਲਦਾ ਹੈ, ਉਕਤਾਹਟ ਨਾਲ ਪੜ੍ਹ ਰਿਹਾ ਹੈ ਕਿ ਰਸ ਨਾਲ। ਜਪਣ ਤੋਂ ਪਤਾ ਚੱਲਦਾ ਹੈ, ਬੱਧਾ ਚੱਟੀ ਪੜ੍ਹ ਰਿਹਾ ਹੈ ਕਿ ਰਸ ਨਾਲ। ਵਾਹਿਗੁਰੂ ਵਾਹਿਗੁਰੂ ਉਚਾਰਨ ਕਰਦਿਆਂ ਜਦ ਰਸ ਆਉਣ ਲੱਗ ਪਏ ਤਾਂ ਕਹਿੰਦੇ ਨੇ ਰਸਨਾ ਤੇ ਵਾਹਿਗੁਰੂ ਵਸ ਗਏ। ਬਾਣੀ ਜਪਦਿਆਂ ਜਪਦਿਆਂ ਜਦ ਰਸ ਆਉਣ ਲੱਗ ਪਏ ਤਾਂ ਸਮਝ ਲਓ ਰਸਨਾ ਤੇ ਵਸ ਗਈ ਹੈ ਬਾਣੀ। ਮਹਾਰਾਜ ਕਹਿੰਦੇ ਨੇ ਪਹਿਲਾ ਲੱਛਣ ਤੇ ਇਹ ਕਿ ਉਹ ਜੋ ਰਮਿਆ ਹੋਇਆ ਹੈ ਉਹ ਰਾਮ, ਉਹ ਪ੍ਰਮਾਤਮਾ ਦਾ ਨਾਮ ਉਹਦੀ ਜ਼ਬਾਨ ਤੇ ਹੋਵੇਗਾ ਔਰ ਉਸੇ ਵਿੱਚ ਉਸ ਦਾ ਧਿਆਨ ਹੋਵੇਗਾ। ਮੰਤਰੰ ਰਾਮ ਰਾਮ ਨਾਮੰ ਧਿਆਨੰ ਸਰਬਤਰ ਪੂਰਨੇ। ਦੂਸਰਾ ਲੱਛਣ ਗਿਆਨੰ ਸਮ ਦੁਖ ਸੁਖੰ ਜੁਗਤ ਨਿਰਮਲ ਨਿਰਵੈਰਣੇ। ਦੂਸਰਾ ਉਸਦੇ ਕੋਲ ਗਿਆਨ ਹੋਵੇਗਾ, ਦੁੱਖ ਸੁੱਖ ਏਕ ਸਮਾਨ, ਵੀ ਜੈਸਾ ਸੁੱਖ ਹੈ ਵੈਸਾ ਹੀ ਦੁੱਖ ਹੈ, ਜੈਸਾ ਦੁੱਖ ਹੈ ਵੈਸਾ ਹੀ ਸੁੱਖ ਹੈ। ਉਹਨੂੰ ਇਸ ਦੀ ਸਮਝ ਪੈ ਜਾਂਦੀ ਹੈ ਕਿ ਜਗਤ ਦੋ ਰੰਗੀ ਹੈ, ਯਕ ਰੰਗੀ ਨਹੀਂ, ਸਿਰਫ ਜਨਮ ਨਹੀਂ, ਜਨਮ ਮਰਨ ਦੇ ਨਾਲ ਜੁੜਿਆ ਹੋਇਆ ਹੈ। ਸਿਰਫ ਜਵਾਨੀ ਨਹੀਂ, ਬੁਢੇਪਾ ਵੀ ਹੈ। ਸਿਰਫ ਸੁੱਖ ਨਹੀਂ ਨੇ, ਦੁੱਖ ਵੀ ਨੇ। ਸਿਰਫ ਨਫਾ ਨਹੀਂ, ਨੁਕਸਾਨ ਵੀ ਹੈ। ਸਿਰਫ ਇੱਜ਼ਤ ਨਹੀਂ, ਬੇਇੱਜ਼ਤੀ ਵੀ ਹੈ। ਸਿਰਫ ਪ੍ਰਿਥਵੀ ਤੇ ਦਿਨ ਨਹੀਂ, ਰਾਤ ਵੀ ਹੈ। ਉਹਨੂੰ ਇਸ ਗੱਲ ਦੀ ਸਮਝ ਆਉਂਦੀ ਹੈ, ਉਹ ਦੋਹਾਂ ਨੂੰ ਖਿੜੇ ਮੱਥੇ ਕਬੂਲ ਕਰਦਾ ਹੈ, ਦੁੱਖ ਸੁੱਖ ਏਕ ਸਮਾਨ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਜਿਹੜਾ ਇਹ ਆਖਦਾ ਹੈ ਪ੍ਰਮਾਤਮਾ ਦੁੱਖ ਨੂੰ ਇੱਕ ਪਾਸੇ ਕਰਕੇ ਮੈਨੂੰ ਸੁੱਖ ਦੇ, ਤੇ ਪਤਾ ਸਤਿਗੁਰੂ ਕੀ ਕਹਿੰਦੇ ਨੇ? ਨਾਨਕ ਬੋਲਣ ਝਖਣਾ, ਦੁੱਖ ਛੱਡ ਮੰਗੇ ਸੁੱਖ, ਸੁੱਖ ਦੁੱਖ ਦੋਵੇਂ ਕਪਰੇ ਪਹਿਰੇ ਜਾਏ ਮਨੁੱਖ। ਇਹ ਝੱਕ ਮਾਰਦਾ ਜਿਹੜਾ ਕਹਿੰਦਾ ਹੇ ਪ੍ਰਭੂ ਦੁੱਖ ਨੂੰ ਇੱਕ ਪਾਸੇ ਕਰਕੇ ਮੈਨੂੰ ਸੁੱਖ ਦੇ, ਇਹਦਾ ਤਾਂ ਮਤਲਬ ਇਹ ਹੋਇਆ ਮੌਤ ਨੂੰ ਇੱਕ ਪਾਸੇ ਕਰਕੇ ਜਨਮ ਦੇ, ਬੁਢੇਪੇ ਨੂੰ ਇੱਕ ਪਾਸੇ ਕਰਕੇ ਜਵਾਨੀ ਦੇ, ਰਾਤ ਨੂੰ ਇੱਕ ਪਾਸੇ ਕਰਕੇ ਮੈਨੂੰ ਦਿਨ ਦੇ। ਨਹੀਂ, ਐਸਾ ਨਹੀਂ ਹੋਵੇਗਾ। ਪਰਮਾਤਮਾ ਨੇ ਸੰਸਾਰ ਦੋ ਰੰਗੀ ਬਣਾਇਆ ਹੈ, ਯਕ ਰੰਗੀ ਨਹੀਂ ਹੈ। ਸਾਹਿਬ ਕਹਿੰਦੇ ਨੇ ਇਸ ਸੰਤ ਨੂੰ ਇਸ ਦੀ ਸਮਝ ਆਉਂਦੀ ਹੈ, ਉਹ ਸੁੱਖ ਨੂੰ ਵੀ ਖਿੜੇ ਮੱਥੇ ਕਬੂਲ ਕਰਦਾ ਹੈ, ਉਹ ਦੁੱਖ ਨੂੰ ਵੀ ਖਿੜੇ ਮੱਥੇ ਕਬੂਲ ਕਰਦਾ ਹੈ। ਦੁੱਖ ਸੁੱਖ ਏਕ ਸਮਾਨ, ਇਹਨਾਂ ਦੋਹਾਂ ਨੂੰ ਬਸਤਰ ਸਮਝਦਾ ਹੈ। ਸਿਰਫ ਤੰਦਰੁਸਤੀ ਨਹੀਂ ਹੈ ਜਗਤ ਵਿੱਚ, ਬਿਮਾਰੀ ਵੀ ਹੈ। ਸਿਰਫ ਹਾਸੇ ਨਹੀਂ ਨੇ, ਰੋਣੇ ਵੀ ਹੈਗੇ ਨੇ। ਸਿਰਫ ਖੁਸ਼ੀਆਂ ਨਹੀਂ ਨੇ, ਗਮ ਵੀ ਹੈਗੇ ਨੇ। ਮੈਂ ਫਿਰ ਅਰਜ਼ ਕਰਾਂ, ਪਰਮਾਤਮਾ ਤੋਂ ਸਿਰਫ ਦਿਨ ਨਹੀਂ ਆਉਂਦਾ, ਰਾਤ ਵੀ ਆਉਂਦੀ ਹੈ। ਸੰਤ ਨੂੰ ਇਸ ਗੱਲ ਦੀ ਸਮਝ ਹੈ, ਪ੍ਰਿਥਵੀ ਦੇ ਉੱਤੇ ਜਿਵੇਂ ਦਿਨ ਘਟਦਾ ਹੈ, ਰਾਤ ਘਟਦੀ ਹੈ, ਜੀਵਨ ਦੇ ਵਿੱਚ ਦੁੱਖ ਘਟਦੇ ਨੇ, ਸੁੱਖ ਘਟਦੇ ਨੇ, ਜਨਮ ਘਟਦਾ ਹੈ, ਮਰਨ ਘਟਦਾ ਹੈ, ਤੰਦਰੁਸਤੀ ਘਟਿਤ ਹੁੰਦੀ ਹੈ, ਬਿਮਾਰੀ ਘਟਿਤ ਹੁੰਦੀ ਹੈ, ਇੱਜ਼ਤ ਹੈ, ਬੇਇੱਜ਼ਤੀ ਹੈ, ਨਫਾ ਹੈ, ਨੁਕਸਾਨ ਹੈ। ਸਾਹਿਬ ਕਹਿੰਦੇ ਨੇ ਦੂਸਰਾ ਲੱਛਣ ਉਸਦਾ ਇਹ ਹੈ ਕਿ ਦੁੱਖ ਉਹਨੂੰ ਬੇਚੈਨ ਨਹੀਂ ਕਰੇਗਾ, ਸੁੱਖ ਉਸ ਨੂੰ ਫੁਲਾਵੇਗਾ ਨਹੀਂ। ਆਮ ਬੰਦਾ ਸੁੱਖ ਦੇ ਵਿੱਚ ਫੁੱਲ ਜਾਂਦਾ, ਉਹਦੇ ਪੈਰ ਜ਼ਮੀਨ ਤੇ ਨਹੀਂ ਟਿਕਦੇ, ਔਰ ਦੁੱਖ ਦੇ ਵਿੱਚ ਮੁਰਝਾ ਜਾਂਦਾ ਹੈ, ਢੇਰੀ ਢਾਹ ਕੇ ਬੈਠ ਜਾਂਦਾ ਹੈ। ਇੱਕ ਆਲਮ ਦਾ ਕਹਿਣਾ ਹੈ, ਉਰਦੂ ਦਾ ਸ਼ਾਇਰ ਹੈ, ਕਹਿੰਦਾ ਮੇਰੇ ਚਿਹਰੇ ਸੇ ਗਮ ਆਸ਼ਕਾਰਾ ਨਹੀਂ ਹੈ, ਪਰ ਇਹ ਨਾ ਸਮਝ ਕੇ ਇਹ ਗਮ ਕਾ ਮਾਰਾ ਨਹੀਂ ਹੈ। ਡੂਬਨੇ ਕੋ ਤੋ ਡੂਬੇ ਹਮ ਵੀ ਲੇਕਿਨ ਅਹਿਲੇ ਸਾਹਿਲ ਕੋ ਹਮਨੇ ਪੁਕਾਰਾ ਨਹੀਂ ਹੈ। ਕਹਿੰਦਾ ਡੁੱਬਿਆ ਮੈਂ ਵੀ ਹਾਂ, ਗੋਤੇ ਮੈਂ ਵੀ ਖਾਧੇ ਨੇ, ਪਰ ਮੈਂ ਪੁਕਾਰ ਨਹੀਂ ਕੀਤੀ ਕਿ ਮੈਂ ਡੁੱਬ ਗਿਆ ਜੀ, ਮੈਂ ਡੁੱਬ ਗਿਆ, ਮੈਂ ਗਰਕ ਹੋ ਗਿਆ। ਕਹਿੰਦਾ ਮੁਸੀਬਤਾਂ ਤੇ ਦੁੱਖ ਮੇਰੇ ਤੇ ਵੀ ਆਏ, ਪਰ ਮੈਂ ਚਿਹਰੇ ਤੇ ਪ੍ਰਗਟ ਨਹੀਂ ਹੋਣ ਦਿੱਤੇ। ਮੇਰੇ ਚਿਹਰੇ ਸੇ ਗਮ ਆਸ਼ਕਾਰਾ ਨਹੀਂ ਹੈ, ਪਰ ਇਹ ਨਾ ਸਮਝ ਕੇ ਇਹ ਗਮ ਕਾ ਮਾਰਾ ਨਹੀਂ ਹੈ। ਡੂਬਨੇ ਕੋ ਤੋ ਡੂਬੇ ਹਮ ਵੀ ਲੇਕਿਨ ਅਹਿਲੇ ਸਾਹਿਲ ਕੋ ਹਮਨੇ ਪੁਕਾਰਾ ਨਹੀਂ ਹੈ। ਨਿੱਕਾ ਜਿਹਾ ਕੰਡਾ ਚੁਭਿਆ, ਕਹਿੰਦਾ ਮਰ ਗਿਆ, ਤਬਾਹ ਹੋ ਗਿਆ ਜੀ, ਇਹ ਹੋ ਗਿਆ, ਉਹ ਹੋ ਗਿਆ। ਬੰਦਿਆਂ ਕੋਲ ਤੁਸੀਂ ਸੁਣੋ ਤੇ ਸਹੀ ਕਦੀ, ਇੱਕ ਦੁੱਖ ਸੁਣਾਉਂਦਿਆਂ ਸੁਣਾਉਂਦਿਆਂ ਹਜ਼ਾਰਾਂ ਦੁੱਖ ਸੁਣਾਉਣਗੇ। ਇਸ ਵਾਸਤੇ ਸਾਹਿਬ ਕਹਿੰਦੇ ਨੇ ਕਿਸੇ ਦੇ ਅੱਗੋਂ ਤੂੰ ਆਪਣੇ ਦੁੱਖਾਂ ਦੀ ਪੰਡ ਨਾ ਖੋਲ। ਤੂੰ ਇੱਕ ਦੁੱਖ ਸੁਣਾਏਗਾ, ਅਗਲਾ ਹਜ਼ਾਰ ਸੁਣਾਏਗਾ, ਤੇ ਸੁਣਦਿਆਂ ਸੁਣਦਿਆਂ ਤੂੰ ਥੱਕ ਜਾਏਗਾ। ਕਿਸ ਪੇ ਖੋਲੋਂ ਗੰਠੜੀ ਦੁਖੀ ਭਰ ਆਇਆ। ਹਰ ਬੰਦਾ ਬਸ ਦੁੱਖਾਂ ਦੀ ਪੰਡ ਖੋਲਣਾ ਚਾਹੁੰਦਾ, ਇਹਨੂੰ ਕੌਣ ਦੱਸੇ ਇਹ ਦੋਵੇਂ ਇਕੱਠੇ ਹੀ ਚੱਲਦੇ ਨੇ, ਸੁੱਖ ਦੁੱਖ। ਜੇ ਜਨਮ ਸੁੱਖ ਹੈ ਤਾਂ ਮਰਨ ਦਾ ਦੁੱਖ ਨਾਲ ਹੈ, ਜਵਾਨੀ ਸੁੱਖ ਹੈ ਤਾਂ ਬੁਢੇਪੇ ਦਾ ਦੁੱਖ ਨਾਲ ਹੈ।
ਤੰਦਰੁਸਤੀ ਸੁੱਖ ਹੈ ਤਾਂ ਬਿਮਾਰੀਆਂ ਦਾ ਦੁੱਖ ਨਾਲ ਹੈ। ਹਾਸੇ ਰੋਣਿਆਂ ਨਾਲ ਜੁੜੇ ਹੋਏ ਨੇ, ਫੁੱਲ ਨਿਰੇ ਖਿੜਦੇ ਨਹੀਂ, ਮੁਰਝਾਉਂਦੇ ਵੀ ਨੇ। ਇਹ ਲੱਛਣ ਹੈ ਪੂਰਨ ਪੁਰਖ ਦਾ ਕਿ ਦੁੱਖ ਸੁੱਖ ਦੇ ਵਿੱਚ ਇੱਕ ਬਣਿਆ ਰਹੇਗਾ। ਗਿਆਨੰ ਸਮ ਦੁੱਖ ਸੁਖੰ ਜੁਗਤ ਨਿਰਮਲ ਨਿਰਵੈਰਣੇ, ਜੀਵਨ ਜੁਗਤੀ ਦੇ ਵਿੱਚ ਨਿਰਵੈਰਤਾ ਹੋਵੇਗੀ, ਦੁੱਖ ਸੁੱਖ ਇੱਕ ਸਮਾਨ ਹੋਵੇਗਾ। ਇਹ ਦੂਸਰਾ ਲੱਛਣ। ਤੀਸਰਾ, ਦਿਆਲੰ ਸਰਬੱਤਰ ਜੀ ਪੰਚ ਦੋਖ ਬਿਵਰਜਤੇ। ਆਪਣਿਆਂ ਤੇ ਦਇਆ ਕਰਨੀ, ਓਪਰਿਆਂ ਨਾਲ ਕਠੋਰਤਾ ਨਾਲ ਪੇਸ਼ ਆਣਾ, ਆਪਣਿਆਂ ਨਾਲ ਰਿਆਇਤ ਕਰਨੀ ਤੇ ਦੂਜਿਆਂ ਨਾਲ ਵਿਤਕਰੇ ਕਰਨੇ, ਐਸਾ ਨਹੀਂ। ਉਹਦੀ ਦਇਆ ਸਾਰਿਆਂ ਤੇ ਇੱਕ ਸਮਾਨ। ਦਇਆ ਨਾਲ ਕੋਈ ਹਿਰਦਾ ਭਰ ਜਾਂਦਾ ਹੈ ਤਾਂ ਉੱਥੇ ਵਿਤਕਰਾ ਉਂਝ ਵੀ ਮਿਟ ਜਾਂਦਾ ਹੈ। ਪਾਣੀ ਭਾਈ ਕਨ੍ਹਈਆ ਸਿੱਖਾਂ ਨੂੰ ਤੇ ਪਿਲਾ ਹੀ ਰਹੇ ਨੇ ਜੋ ਮੈਦਾਨ ਜੰਗ 'ਚ ਜ਼ਖਮੀ ਹੋ ਕੇ ਗਿਰੇ ਨੇ, ਪਰ ਉਹ ਮੁਗਲਾਂ ਨੂੰ ਵੀ ਪਿਲਾ ਰਹੇ ਨੇ ਪਾਣੀ, ਪਠਾਣਾਂ ਨੂੰ ਵੀ ਪਿਲਾ ਰਹੇ ਨੇ। ਸਰਬੱਤ ਦੇ ਉੱਤੇ ਦਇਆ। ਮੈਂ ਤੇ ਕਈ ਦਫਾ ਦੇਖਦਾ ਸਿੱਖ ਸਿੱਖ ਨਾਲ ਵੀ ਵਿਤਕਰਾ ਕਰਦਾ ਹੈ, ਬਾਕੀਆਂ ਨਾਲ ਪਤਾ ਨਹੀਂ ਕਿਸ ਤਰ੍ਹਾਂ ਵਿਤਕਰੇ ਚੁੱਕੇਗਾ। ਦਿਆਲੰ ਸਰਬੱਤਰ ਜੀ ਪੰਚ ਦੋਖ ਬਿਵਰਜਤੇ। ਪੰਜੇ ਵਿਕਾਰ ਉਸਨੇ ਆਪਣੇ ਅੰਦਰੋਂ ਕੱਢ ਦਿੱਤੇ ਹੁੰਦੇ ਨੇ ਔਰ ਉਹਦੀ ਦਇਆ ਸਾਰਿਆਂ ਤੇ ਆਉਂਦੀ ਹੈ। ਇਹ ਤੀਸਰਾ ਲੱਛਣ। ਚੌਥਾ, ਭੋਜਨੰ ਗੋਪਾਲ ਕੀਰਤਨੰ ਅਲਿਪ ਮਾਇਆ ਜਲ ਕਮਲ ਰਹਤੇ। ਉਹਦਾ ਭੋਜਨ ਗੋਪਾਲ ਦਾ ਕੀਰਤਨ ਹੈ। ਤੁਸੀਂ ਆਖੋਗੇ ਇਹ ਭੋਜਨ? ਹਾਂ, ਭੋਜਨ ਇੱਕ ਥਾਂ ਤੇ ਨਹੀਂ, ਕਈ ਪੰਕਤੀਆਂ ਆਉਂਦੀਆਂ ਨੇ। ਬ੍ਰਹਮ ਗਿਆਨੀ ਕਾ ਭੋਜਨ ਗਿਆਨ, ਗਿਆਨ ਪ੍ਰਮਾਤਮਾ ਦਾ ਨਾਮ, ਕੀਰਤਨ ਉਸ ਦਾ ਭੋਜਨ ਹੈ। ਹੁਣ ਆਪ ਦੀ ਗਿਆਤ ਲਈ ਅਰਜ਼ ਕਰਾਂ, ਮਨੋਚਿੰਤਕ ਅੱਜ ਦੇ ਕਹਿੰਦੇ ਨੇ ਜਿਹੜਾ ਦੁਖੀ ਬੰਦਾ ਹੈ ਬਹੁਤ ਖਾਂਦਾ ਹੈ। ਦੁਖੀ ਬੰਦਾ ਅੰਦਰ ਖਲਾ ਹੈ, ਖਾਲੀਪਣ ਹੈ, ਕੀ ਕਰੇ, ਉਸ ਨੂੰ ਕਿਸ ਤਰ੍ਹਾਂ ਭਰੇ? ਤੋ ਭਜਨ ਤੇ ਹੈ ਨਹੀਂ, ਹੁਣ ਕੀ ਕਰੇ? ਭੋਜਨ। ਜਿਹੜਾ ਭਜਨ ਨਹੀਂ ਕਰੇਗਾ, ਮਜਬੂਰੀ ਹੁਣ ਆਪਣੇ ਆਪ ਨੂੰ ਕਿਵੇਂ ਭਰੇ, ਕਿਸ ਤਰ੍ਹਾਂ ਭਰੇਗਾ? ਤੋ ਭੋਜਨ, ਦਿਨ ਭਰ ਭੋਜਨ ਦਾ ਚਿੰਤਨ, ਫਿਰ ਦਿਨ ਭਰ ਇਹ ਖਾ ਲਈਏ ਉਹ ਖਾ ਲਈ, ਖਾਂਦਾ ਰਹੇਗਾ।
ਉਸ ਨੂੰ ਭੋਜਨ ਤੋਂ ਖੁਸ਼ੀ ਮਿਲਦੀ ਹੈ, ਉਸ ਨੂੰ ਭੋਜਨ ਤੋਂ ਰਸ ਮਿਲਦਾ ਹੈ, ਉਹਨੂੰ ਭੋਜਨ ਤੋਂ ਹੀ ਤਾਕਤ ਮਿਲਦੀ ਹੈ। ਪਰ ਜਿਸ ਨੂੰ ਵਾਹਿਗੁਰੂ ਆਖਣ ਦੇ ਚ ਰਸ ਆਉਣ ਲੱਗ ਪਿਆ ਹੈ, ਖੁਸ਼ੀ ਮਿਲਦੀ ਪਈ ਹੈ, ਪ੍ਰਸੰਨਤਾ ਪਈ ਮਿਲਦੀ ਹੈ, ਇਹ ਖੁਸ਼ੀ ਉਸ ਦਾ ਭੋਜਨ ਬਣ ਜਾਂਦੀ ਹੈ। ਮੈਂ ਅਰਜ਼ ਕਰਦੇ ਹਾਂ, ਕੁਝ ਪੁਰਸ਼ ਐਸੇ ਹੋਏ ਨੇ 15-15 20-20 ਦਿਨ ਤੱਕ ਭਜਨ ਦੀ ਮਸਤੀ 'ਚ ਰਹੇ ਨੇ, ਖਾਦਾ ਕੁਛ ਨਹੀਂ, ਨਾ ਵਜ਼ਨ ਘਟਿਆ, ਨਾ ਸਰੀਰ ਦੇ 'ਚ ਕੋਈ ਤਕਲੀਫ। ਇਹ ਥੋੜੇ ਦਿਨ ਹੋਏ ਕਲਕੱਤੇ ਦੇ ਵਿੱਚ ਇੱਕ ਮਾਤਾ ਗੁਜ਼ਰੀ ਹੈ, ਸਵਾਮੀ ਰਾਮ ਕ੍ਰਿਸ਼ਨ ਪਰਮਹੰਸ ਉਹਨਾਂ ਦੇ ਡੇਰੇ ਦੀ ਸੀ, ਉੱਥੇ ਹੀ ਸੇਵਾ ਕਰਦੀ ਸੀ। ਫਿਰ ਕਿਧਰੇ ਜੁੜ ਗਈ, ਫਿਰ ਉੱਚੀ ਬਿਰਤੀ ਦੇ ਚ ਰਹੀ, 3 ਸਾਲ ਤੱਕ ਉਸਨੇ ਨਹੀਂ ਕੁਝ ਖਾਦਾ। ਹੈਰਾਨਗੀ, ਕਲਕੱਤੇ ਦੇ ਸਾਰੇ ਡਾਕਟਰ ਹੈਰਾਨ, ਨਾ ਉਸ ਦਾ ਵੇਟ ਘਟਿਆ, ਨਾ ਉਸ ਦਾ ਚਿਹਰਾ ਮੁਰਝਾਇਆ, ਨਾ ਉਸ ਦੀ ਪ੍ਰਸੰਨਤਾ ਦੇ ਵਿੱਚ ਕੋਈ ਫਰਕ ਪਿਆ, ਨਾ ਉਹ ਕਮਜ਼ੋਰ ਹੋਈ। ਇਹ ਦੇਖ ਕੇ, ਇਹ ਕਰਿਸ਼ਮਾ ਦੇਖ ਕੇ ਡਾਕਟਰ ਹੈਰਾਨ ਹੋਏ ਔਰ ਉਹਨਾਂ ਨੇ ਵੀ ਕਹਿ ਦਿੱਤਾ, ਵਾਕਈ ਜਗਤ ਦੇ ਵਿੱਚ ਕੁਝ ਐਸਾ ਘਟਿਤ ਹੁੰਦਾ ਹੈ ਜੋ ਸਾਡੀ ਪਕੜ ਦੇ ਵਿੱਚ ਨਹੀਂ ਆਉਂਦਾ। ਵਿਗਿਆਨ ਦੀ ਉੱਥੇ ਤੱਕ ਪਹੁੰਚ ਨਹੀਂ ਹੈ, ਸਾਇੰਸ ਦੀ ਉੱਥੇ ਤੱਕ ਪਹੁੰਚ ਨਹੀਂ ਹੈ। 3 ਸਾਲ ਤੱਕ ਉਸਨੇ ਨਹੀਂ ਕੁਝ ਖਾਦਾ। ਇੱਕ ਹੋਰ ਘਟਨਾ ਅੰਦਾਜ਼ਨ ਅੱਜ ਤੋਂ ਕੋਈ 13-14 ਸਾਲ ਪਹਿਲੇ ਘਟਿਤ ਹੋਈ। ਗੰਜ ਡਡਵਾੜਾ ਜ਼ਿਲ੍ਹਾ ਕਾਸਗੰਜ ਦਾ ਇੱਕ ਛੋਟਾ ਜਿਹਾ ਕਸਬਾ, ਕੋਈ 40-50 ਹਜ਼ਾਰ ਦੀ ਆਬਾਦੀ ਦਾ ਇੱਕ ਕਸਬਾ ਹੈ। ਉਸ ਦੇ ਵਿੱਚ ਕੋਈ 50-60 ਘਰ ਸਿੰਘਾਂ ਦੇ ਨੇ, ਪਿੱਛੇ ਲਹਿੰਦੇ ਪੰਜਾਬ ਗੁਜਰਾਤ ਤੋਂ ਆਏ ਨੇ ਤੇ ਕੱਪੜੇ ਦੀਆਂ ਉਹਨਾਂ ਦੀਆਂ ਦੁਕਾਨਾਂ ਨੇ, ਗੰਜ ਡਡਵਾੜਾ। ਤੋ ਸਿੰਘਾਂ ਦੇ ਚ ਖੂਬੀ ਹੈ, ਭਾਵੇਂ 10 ਘਰ ਵੀ ਜਿੱਥੇ ਹੋਣ ਗੁਰਦੁਆਰਾ ਤੇ ਬਣਾਉਂਦੇ ਹੀ ਨੇ, ਤੇ ਗੁਰਦੁਆਰਾ ਸੀ। ਉੱਥੇ ਕਿਧਰੇ ਇੱਕ ਬਿਹੰਗਮ ਕਾਫੀ ਦਿਨਾਂ ਤੋਂ ਰਹਿ ਰਿਹਾ ਸੀ, ਬਾਬਾ ਬਿਸ਼ਨ ਸਿੰਘ ਕਰਕੇ ਉਸ ਦਾ ਨਾਂ ਸੀ। ਦਿਨ ਭਰ ਮਸਤੀ 'ਚ ਰਹਿਣਾ, ਜਪਦੇ ਰਹਿਣਾ ਨਾਮ। ਕੋਈ ਬਣਾ ਬਣਾਇਆ ਭੋਜਨ ਦੇ ਗਿਆ ਤੇ ਛਕ ਲਿਆ, ਜੇ ਨਹੀਂ ਆਇਆ ਤੇ ਇਸ ਤਰ੍ਹਾਂ ਹੀ। ਇੱਕ ਦਿਨ ਸੰਗਤਾਂ ਨੂੰ ਕਹਿ ਦੇਣ ਲੱਗਾ ਕਿ ਅਸੀਂ ਕੱਲ ਸੰਸਾਰ ਤੋਂ ਰੁਖਸਤ ਹੋ ਜਾਣਾ ਹੈ, ਚਲੇ ਜਾਣਾ ਹੈ। ਇਹ ਖਬਰ ਇੰਡੀਆ ਦੇ ਤਮਾਮ ਪੇਪਰਾਂ 'ਚ ਛਪੀ। ਇੱਕ ਨਾਸਤਿਕ ਅਖਬਾਰ ਬਲਿਟਸ, ਉਸਨੇ ਵੀ ਫਰੰਟ ਪੇਜ ਤੇ ਖਬਰ ਛਾਪੀ ਔਰ ਆਖਿਆ ਇੱਥੇ ਸੂਝ ਸਮਝ ਤੋਂ ਪਰੇ ਦੀ ਗੱਲ ਹੈ।
ਔਰ ਜਿਸ ਦੀ ਬੜੀ ਪ੍ਰਸਿੱਧੀ ਹੋ ਗਈ ਸੀ, ਆਚਾਰੀਆ ਰਜਨੀਸ਼, ਇਹ ਉਚੇਚਾ ਉੱਥੇ ਦੇਖਣ ਗਿਆ। ਮੈਨੂੰ ਸੰਤ ਕਰਤਾਰ ਸਿੰਘ ਜੀ ਨੇ ਦੱਸਿਆ, ਜਿਨ੍ਹਾਂ ਨੇ ਨਵੇਂ ਸਿਰਿਓਂ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਦਰਬਾਰ ਸਾਹਿਬ ਦੇ ਸੋਨਾ ਲਗਵਾਇਆ ਹੈ, ਪਟਨੇ ਸਾਹਿਬ ਦੀ ਸੇਵਾ ਕਰਾ ਰਹੇ ਤੇ ਅੱਜ ਕੱਲ੍ਹ ਵੱਡੇ ਪੱਧਰ ਤੇ ਗੋਬਿੰਦਵਾਲ ਸਾਹਿਬ ਤੇ ਗੁਰਦੁਆਰਾ ਬੇਰ ਸਾਹਿਬ ਦੀ ਸੇਵਾ ਕਰਾ ਰਹੇ ਨੇ ਸੰਤ ਕਰਤਾਰ ਸਿੰਘ। ਉਹਨਾਂ ਨੇ ਮੈਨੂੰ ਕਿਹਾ ਵੀ ਤੁਹਾਡੀ ਜਾਣਕਾਰੀ ਦੇ ਵਿੱਚ ਵਾਧਾ ਕਰਾਉਂਦੇ ਹਾਂ, ਤੁਸੀਂ ਜਾ ਕੇ ਦੇਖੋ, ਤੁਹਾਨੂੰ ਅਸਲੀਅਤ ਦਾ ਪਤਾ ਚੱਲੇਗਾ। ਗੁਰੂ ਨਾਨਕ ਦੀ ਇੱਕ ਪੰਕਤੀ ਹੈ, ਪੁੰਗੂ ਕੀ ਕਾਇਆ ਰਤਨਾ ਕੀ ਲਲਤਾ ਅਗਰਵਾਸ ਤਨ ਸਾਸ, 68 ਤੀਰਥ ਕਾ ਮੁਖ ਟਿੱਕਾ ਤਿਤ ਘਟ ਮਤ ਵਿਗਾਸ। ਜੋ ਪ੍ਰਮਾਤਮਾ ਨਾਲ ਜੁੜ ਜਾਂਦੇ ਨੇ ਉਹਨਾਂ ਦੇ ਸੁਆਸਾਂ ਵਿੱਚ ਬਦਬੂ ਨਹੀਂ ਆਉਂਦੀ, ਚੰਦਨ ਦੀ ਖੁਸ਼ਬੂ, ਮੂੰਹ ਦੇ ਵਿੱਚ ਬਦਬੂ ਨਹੀਂ ਆਉਂਦੀ, ਕੇਸਰ ਵਰਗੀ ਉਹਨਾਂ ਦੀ ਕਾਇਆ ਹੋ ਜਾਂਦੀ ਹੈ, ਪਾਵਨ ਹੋ ਜਾਂਦੀ ਹੈ। ਜ਼ਬਾਨ ਅੰਮ੍ਰਿਤਮਈ ਬਚਨਾਂ ਨਾਲ ਜੋ ਹੀਰੇ ਮੋਤੀਆਂ ਦੀ ਤਰ੍ਹਾਂ ਨੇ ਜੜਤ ਹੋ ਜਾਂਦੀ ਹੈ। ਕੁੰਗੂ ਕੀ ਕਾਇਆ ਰਤਨਾ ਕੀ ਲਲਤਾ ਅਗਰਵਾਸ ਤਨ ਸਾਸ, 68 ਤੀਰਥ ਕਾ ਮੁਕਟਿੱਕਾ ਤਿਤ ਘਟ ਮਤ ਵਿਗਾਸ। ਤੇ ਅਗਰਵਾਸ ਤਨ ਸਾਸ, ਅਗਰ ਚੰਦਨ ਨੂੰ ਕਹਿੰਦੇ ਨੇ। ਮੈਂ ਇਸ ਦੇ ਅਰਥ ਕਰਦਾ ਹੁੰਦਾ ਸੀ ਵੀ ਉਹਦੇ ਜਿਹੜੇ ਸਵਾਸ ਨੇ ਬਾਹਰ ਦੀ ਹਵਾ ਵਿੱਚ ਫੈਲਦੇ ਨੇ ਔਰ ਦੂਰ ਦੂਰ ਤੱਕ ਧਾਰਮਿਕ ਲਹਿਰਾਂ ਨੂੰ ਜਨਮ ਦਿੰਦੇ ਨੇ। ਸੰਤ ਕਰਤਾਰ ਸਿੰਘ ਕਹਿਣ ਲੱਗੇ ਇਹ ਗੱਲ ਨਹੀਂ ਹੈ। ਮੈਂ ਕਿਹਾ ਇਹ ਹੀ ਹੈ, ਹੋਰ ਕੀ ਹੋ ਸਕਦਾ ਹੈ? ਤੇ ਭਾਈ ਸਾਹਿਬ ਭਾਈ ਜੈਮਲ ਸਿੰਘ ਨੇ ਵੀ ਪੁਸ਼ਟੀ ਕੀਤੀ ਬਾਬਾ ਕਾਹਨ ਸਿੰਘ ਕਰਕੇ, ਪਿਸ਼ਾਵਰ ਦੇ ਸਨ। ਪਹਿਲੇ ਮੈਂ ਇਹ ਘਟਨਾ ਤੁਹਾਡੇ ਸਾਹਮਣੇ ਰੱਖਾਂ ਤੇ ਗੱਲ ਸਮਝ ਚ ਆ ਜਾਏਗੀ। ਜਦ ਇਸ ਪੁਰਸ਼ ਨੇ ਕਿਹਾ ਮੈਂ ਕੱਲ ਸੰਸਾਰ ਤੋਂ ਚਲੇ ਜਾਣਾ ਹੈ, ਤੋ ਸੰਗਤਾਂ ਨੇ ਭਰੋਸਾ ਕਰ ਲਿਆ ਤੇ ਮੁਖੀ ਸੱਜਣ ਕਹਿਣ ਲੱਗੇ ਬਾਬਾ ਜੀ ਤੁਹਾਡਾ ਫਿਰ ਜਲ ਪ੍ਰਵਾਹ ਕਰੀਏ ਕਿ ਦਾਹ ਸੰਸਕਾਰ ਕਰੀਏ? ਇੰਡੀਆ ਦੇ ਵਿੱਚ ਕੁਝ ਸੰਤਾਂ ਨੂੰ ਪਾਣੀ ਦੇ ਵਿੱਚ ਰੋੜਦੇ ਨੇ, ਜਲ ਪ੍ਰਵਾਹ ਕਰਦੇ ਨੇ। ਤੁਹਾਡਾ ਜਲ ਪ੍ਰਵਾਹ ਕਰੀਏ ਕਿ ਦਾਹ ਸੰਸਕਾਰ ਕਰੀਏ? ਕਹਿਣ ਲੱਗੇ ਨਾ ਦਾਹ ਸੰਸਕਾਰ ਕਰਨਾ ਨਾ ਜਲ ਪ੍ਰਵਾਹ ਕਰਨਾ ਹੈ। ਹੈਰਾਨ ਹੋ ਗਈ ਸੰਗਤਾਂ ਨੂੰ, ਫਿਰ ਕੀ ਕਰਨਾ ਹੈ? ਤੋ ਕਹਿਣ ਲੱਗੇ ਮੈਂ ਆਪਣਾ ਦਾਹ ਸੰਸਕਾਰ ਆਪ ਕਰਨਾ ਹੈ। ਬਸ ਇੱਥੋਂ ਹੈਰਾਨਗੀ ਹੋ ਗਈ ਸੰਗਤਾਂ ਨੂੰ ਵੀ ਇਹਨੇ ਖੁਦਕਸ਼ੀ ਕਰਨੀ ਹੈ, ਆਪਣੇ ਆਪ ਨੂੰ ਅੱਗ ਲਾਏਗਾ ਔਰ ਕੀ ਹੈ। ਕਸਬਾ ਉੱਥੇ ਇਕੱਠਾ ਹੋ ਗਿਆ। ਸਵੇਰੇ ਜਿਹੜਾ ਵਕਤ ਉਸਨੇ ਦੱਸਿਆ ਵੀ ਸੂਰਜ ਨਿਕਲਦਿਆਂ ਸਾਰ ਮੈਂ ਸੰਸਾਰ ਤੋਂ ਚਲਾਣਾ ਕਰ ਜਾਣਾ। ਕਸਬਾ ਇਕੱਠਾ ਹੋ ਗਿਆ, ਉੱਥੇ ਪੁਲਿਸ ਵੀ ਪਹੁੰਚ ਗਈ। ਇਹ ਵੀ ਮੈਂ ਅਰਜ਼ ਕਰਦੇ ਹਾਂ ਵੀ ਕਿਧਰੇ ਆਤਮ ਹੱਤਿਆ ਤੇ ਨਹੀਂ ਕਰਦਾ।
ਉਹ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੱਗੋਂ ਲੇਟ ਗਏ। ਜੋ ਕਾਰਪੇਟ ਵਿਛਿਆ ਹੋਇਆ ਸੀ, ਬਸ ਉਸੇ ਦੇ ਉੱਤੇ, ਕਾਲੀਨ ਦੇ ਉੱਤੇ ਲੇਟ ਗਿਆ। ਸਿਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਤਰਫ ਕਰਕੇ ਲੇਟ ਗਿਆ। ਇਹ ਸਿਰਫ ਇੱਕ ਤਹਿਮਤ ਪਹਿਨਦਾ ਸੀ ਤੇ ਸਿਰ ਦੇ ਉੱਤੇ ਇੱਕ ਰੁਮਾਲ, ਕੋਈ 2 ਗਜ਼ ਦੀ ਇੰਜ ਕਹਿ ਲਓ ਦਸਤਾਰ ਇਹੀ ਸਜਾਉਂਦਾ ਸੀ, ਲਪੇਟ ਲੈਂਦਾ ਸੀ। 2 ਗਜ਼ ਤੋਂ ਜ਼ਿਆਦਾ ਨਹੀਂ ਹੋਵੇਗੀ। ਪਿੰਡਾ ਨਗਨ ਰੱਖਦਾ ਸੀ, ਤਨ ਤੇ ਚੋਲਾ ਨਹੀਂ ਪਹਿਨਦਾ ਸੀ, ਇੱਕ ਤਹਿਮਤ ਹੀ ਬੰਨ੍ਹ ਕੇ ਰੱਖਦਾ ਸੀ। ਲੇਟ ਗਿਆ। ਵਾਹਿਗੁਰੂ ਵਾਹਿਗੁਰੂ ਉਸਨੇ ਬਸ 3-4 ਦਫਾ ਆਖਿਆ, ਅੱਖਾਂ ਮੀਟ ਲਈਆਂ। ਉਹਦੀ ਨਾਭੀ ਦੇ ਚੋਂ ਅੱਗ ਨਿਕਲੀ, ਧੂਆਂ ਨਹੀਂ ਸੀ। ਇੱਕ ਮੈਂ ਸੈਂਕੜੇ ਸਾਲ ਪੁਰਾਣੀ ਗੱਲ ਨਹੀਂ ਦੱਸਦਾ ਪਿਆ, ਕੋਈ 13-14 ਸਾਲ ਪਹਿਲੇ ਦੇਸ਼ ਦੇ ਤਮਾਮ ਅਖਬਾਰਾਂ ਨੇ ਫਰੰਟ ਪੇਜ ਤੇ ਇਸ ਨਿਊਜ਼ ਨੂੰ ਛਾਪਿਆ ਔਰ ਜੋ ਆਤਮਿਕ ਰਸਤੇ ਲਗਨ ਵਾਲੇ ਸਨ ਜਾਂ ਇਸ ਮਾਰਗ ਦੇ ਕੁਝ ਪਾਂਧੀ ਲੋਕ ਸਨ, ਉਚੇਚਾ ਦੇਖਣ ਲਈ ਗਏ ਗੰਜ ਡਡਵਾੜੇ। ਉਹ ਜਿਹੜੀ ਅੱਗ ਹੈ ਉਹ ਵੱਧਦੀ ਗਈ ਤੇ ਪਿੰਡਾ ਜਲਦਾ ਗਿਆ, ਰਾਖ ਵੀ ਕੋਈ ਨਹੀਂ, ਧੂਆਂ ਵੀ ਕੋਈ ਨਹੀਂ। ਹੈਰਾਨਗੀ, ਪਿੰਡਾ ਸਾਰਾ ਜਲ ਗਿਆ, ਥੱਲੇ ਦਾ ਕਾਰਪੇਟ ਵੀ ਨਹੀਂ ਜਲਿਆ ਜਿਸ ਤੇ ਉਹ ਲੇਟੇ ਹੋਏ ਸਨ, ਉਹ ਕਾਲੀਨ ਨਹੀਂ ਜਲਿਆ, ਸਰੀਰ ਸਾਰਾ ਜਲ ਗਿਆ, ਪੱਲੇ ਕੁਛ ਨਾ ਪਿਆ, ਰਾਖ ਵੀ ਨਹੀਂ, ਹੱਡੀਆਂ ਵੀ ਨਹੀਂ, ਕੁਛ ਵੀ ਨਹੀਂ। ਔਰ ਦੁਨੀਆ ਦੇਖਦੀ ਰਹਿ ਗਈ ਉੱਥੇ। ਖੁਸ਼ਕਿਸਮਤੀ ਸਮਝ ਲਓ ਕਿ ਉੱਥੇ ਕੁਝ ਫੋਟੋਗ੍ਰਾਫਰ ਵੀ ਜਿਹੜੇ ਪੇਸ਼ਾਵਰ ਸਨ, ਪ੍ਰੋਫੈਸ਼ਨਲ ਸਨ ਕਸਬੇ ਦੇ ਵਿੱਚ, ਉਹ ਵੀ ਪਹੁੰਚੇ। ਉਹਨਾਂ ਨੇ ਜਲਦੇ ਹੋਏ ਦੀਆਂ ਫੋਟੋਆਂ ਲਈਆਂ, ਉਹ ਫਿਰ ਫੋਟੋਆਂ ਅਖਬਾਰਾਂ 'ਚ ਛਪੀਆਂ, ਨਹੀਂ ਤੇ ਇੱਕ ਪ੍ਰੂਫ ਨਹੀਂ ਰਹਿਣਾ ਸੀ, ਪ੍ਰੂਫ ਮੌਜੂਦ। ਉਹਨਾਂ ਨੇ ਜਲਦੇ ਹੋਏ ਦੀਆਂ ਫੋਟੋਆਂ ਲਈਆਂ ਤੇ ਫਿਰ ਬਚਿਆ ਵੀ ਕੁਛ ਨਾ, ਕਾਲੀਨ ਵੀ ਨਹੀਂ ਜਲਿਆ, ਧੂਆਂ ਵੀ ਨਾ ਹੋਇਆ, ਮਹਿਕ ਬੜੀ ਨਿਕਲੀ ਉਸ ਦੀ ਕਾਇਆ ਚੋਂ ਜਲਦਿਆਂ ਆਇਆ, ਖੁਸ਼ਬੂ ਹੀ ਖੁਸ਼ਬੂ ਚੰਦਨ ਦੀ। ਇਹ ਵੀ ਹੈਰਾਨਗੀ ਵਾਲੀ ਗੱਲ। ਮੈਂ ਉਚੇਚਾ ਕੋਈ 8ਵੇਂ ਦਿਨ ਬਾਅਦ ਦੇਖਣ ਗਿਆ ਸੀ, ਕਿਉਂਕਿ ਜਿਸ ਦਿਨ ਇਹ ਵਾਕਿਆ ਹੋਇਆ ਉਸ ਦਿਨ ਦਾਸ ਪਟਨਾ ਸਾਹਿਬ ਸੀ ਤੇ ਸੰਤ ਕਰਤਾਰ ਸਿੰਘ ਰੱਬੀ ਨੇਤ ਗੰਜ ਡਡਵਾੜੇ 'ਚ ਸਨ। ਗੁਜਰਾਤ ਦੀ ਸੰਗਤ ਇਹ ਉਹਨਾਂ ਨੂੰ ਅਕਸਰ ਬੁਲਾਉਂਦੀ ਰਹਿੰਦੀ ਹੈ, ਥਾਂ ਥਾਂ ਤੇ ਉਹ ਭਰਮਣ ਕਰਦੇ ਰਹਿੰਦੇ ਨੇ।
ਤੇ ਜ਼ਿਆਦਾਤਰ ਉਹ ਗੁਰਦੁਆਰਿਆਂ ਦੀਆਂ ਬਿਲਡਿੰਗਾਂ ਬਣਾਉਂਦੇ ਨੇ ਕਾਰ ਸੇਵਾ। ਜਿਵੇਂ ਪਟਨਾ ਸਾਹਿਬ ਦੀ ਬਿਲਡਿੰਗ ਉਹਨਾਂ ਨੇ ਬਣਾਈ, ਹੁਣ ਨਵੇਂ ਸਿਰੋਂ 150 ਕਮਰੇ ਉਹਨਾਂ ਨੇ ਬਣਾਏ ਨੇ। ਇਸ ਤਰ੍ਹਾਂ ਗੁਰਦੁਆਰਾ ਬੇਰ ਸਾਹਿਬ ਤੇ ਫਿਰ ਦਰਬਾਰ ਸਾਹਿਬ ਦਾ ਸਾਰੇ ਦਾ ਸਾਰਾ ਸੋਨਾ ਨਵੇਂ ਸਿਰਿਓਂ, ਕਿਉਂਕਿ ਪੱਤਰਾ ਹੈ ਤਾਂਬੇ ਦਾ ਦਿਸਣ ਲੱਗ ਪਿਆ ਸੀ। ਜੋ ਮਹਾਰਾਜਾ ਰਣਜੀਤ ਸਿੰਘ ਨੇ ਸੋਨਾ ਲਵਾਇਆ ਸੀ ਨਾ, ਉਹ ਲਹਿਣ ਲੱਗ ਪਿਆ ਸੀ, ਉਤਰ ਗਿਆ ਸੀ। ਜੋ ਹੈ ਪੱਤਰਾ ਤਾਂਬੇ ਦਾ ਸਾਫ਼ ਨਜ਼ਰ ਆਉਣ ਲੱਗ ਪਿਆ ਸੀ। ਇਹ ਨਵੇਂ ਸਿਰਿਓਂ ਮਣਾ ਮਈ ਸੋਨਾ ਇਕੱਠਾ ਕਰਕੇ ਉਸ ਦਰਬਾਰ ਸਾਹਿਬ ਤੇ ਫਿਰ ਦੁਬਾਰਾ ਲਗਵਾਇਆ ਹੈ ਸੰਤ ਕਰਤਾਰ ਸਿੰਘ ਨੇ। ਬਨਾਰਸ ਤੋਂ ਕਾਰੀਗਰ ਮੰਗਵਾ ਕੇ ਉਹ ਕਰਦੇ ਰਹੇ ਨੇ ਦਿਨ ਰਾਤ ਕੰਮ, ਦਾਸ ਦੇਖਦਾ ਰਿਹਾ ਉੱਥੇ। ਮੁਖਤਸਰ ਅਰਜ਼ ਕਰਾਂ, ਉਹ ਜਦ ਪਟਨਾ ਪਹੁੰਚੇ ਤੇ ਮੈਨੂੰ ਕਹਿਣ ਲੱਗੇ, ਤੁਹਾਡੇ ਜਿਹੜੇ ਉਹ ਅਰਥ ਸਨ ਬਈ ਸੁਆਸਾਂ ਦੇ ਰਾਹੀਂ ਉਹਨਾਂ ਦੀਆਂ ਤਰੰਗਾਂ ਬਾਹਰ ਫੈਲਦੀਆਂ ਨੇ। ਕਹਿੰਦਾ ਨਹੀਂ, ਸੁਆਸਾਂ 'ਚ ਹੀ ਖੁਸ਼ਬੂ ਆਉਂਦੀ ਹੈ, ਮੂੰਹ 'ਚ ਬਦਬੂ ਨਹੀਂ ਆਉਂਦੀ। ਉਹਨਾਂ ਦੇ ਪਿੰਡ 'ਚ ਮਹਿਕ ਨਿਕਲਦੀ। ਇੱਕ ਤੇ ਸੰਸਾਰੀ ਲੋਕ ਜੋ ਪਰਾਤਰ ਸੈਂਟ ਲਾ ਲੈਂਦੇ ਨੇ, ਇੱਕ ਮਹਾਂਪੁਰਸ਼ ਜਿਨ੍ਹਾਂ ਦੀ ਕਾਇਆ ਦੇ ਵਿੱਚੋਂ ਹੀ ਖੁਸ਼ਬੂ ਨਿਕਲਦੀ ਹੈ। ਪਰਮਾਤਮਾ ਅੰਦਰ ਬਿਰਾਜਮਾਨ ਹੋ ਗਿਆ, ਪ੍ਰਗਟ ਹੋ ਗਿਆ, ਤੇ ਹੁਣ ਕਾਇਆ ਪਵਿੱਤਰ ਨਾ ਹੋਵੇ। ਏਕ ਵਸਤ ਬੂਝੇ ਤਾਂ ਹੋਵੇਂ ਪਾਕ, ਬਿਨ ਬੂਝੇ ਤੂੰ ਸਦਾ ਨਾਪਾਕ। ਇਸ ਦੀ ਪੁਸ਼ਟੀ ਭਾਈ ਜੈਮਲ ਸਿੰਘ ਬੰਬੇ ਵਾਲਿਆਂ ਨੇ ਕੀਤੀ, ਹੁਣ ਤੇ ਗੁਜ਼ਰ ਗਏ। ਪਿਸ਼ਾਵਰ ਦੇ ਵਿੱਚ ਗੁਰਦੁਆਰਾ ਭਾਈ ਜੋਗਾ ਸਿੰਘ ਜੀ ਦੇ ਕੋਲ ਰਹਿੰਦੇ ਸਨ ਬਾਬਾ ਕਾਨ ਸਿੰਘ। ਉਹਨਾਂ ਦੀਆਂ ਫੋਟੋਆਂ ਵੀ ਮੈਂ ਬੰਬੇ ਪਿਸ਼ੌਰੀਆਂ ਦੇ ਘਰਾਂ 'ਚ ਦੇਖੀਆਂ ਤੇ ਪਿਸ਼ੌਰ ਦਾਸ ਦੇ ਇਲਾਕੇ ਤੋਂ ਕੋਈ ਥੋੜੀ ਜਿਹੀ ਦੂਰੀ ਤੇ ਸੀ, ਡਿਸਟ੍ਰਿਕਟ ਬੰਨੂ ਤੋਂ। ਭਾਈ ਜੋਗਾ ਸਿੰਘ ਦਾ ਸਥਾਨ ਉੱਥੇ ਬਹੁਤ ਸੋਹਣੇ ਢੰਗ ਨਾਲ ਬਣਿਆ ਹੋਇਆ ਪਿਸ਼ਾਵਰ ਦੇ ਵਿੱਚ, ਇਹ ਉੱਥੋਂ ਦੇ ਸਨ। ਬਾਬਾ ਕਾਨ ਸਿੰਘ ਦੀ ਜਦ ਸਮਾਧੀ ਲੱਗੀ, ਉਸ ਤੋਂ ਬਾਅਦ ਕਹਿੰਦੇ ਨੇ ਜਦ ਸਮਾਧੀ ਤੋਂ ਉਥਾਨ ਹੋਏ ਤੇ 5-7 ਸਾਲ ਹੋ ਗਏ ਸਨ, ਇਸ਼ਨਾਨ ਨਹੀਂ ਕੀਤਾ, ਉਸ ਤਰ੍ਹਾਂ ਹੀ ਮਸਤਾਨੇ ਪਏ ਰਹੇ। ਕਾਇਆ ਦੇ ਵਿੱਚ ਬਦਬੂ ਨਹੀਂ ਸੀ। ਭਾਈ ਜੈਮਲ ਸਿੰਘ ਕਹਿੰਦੇ ਨੇ ਮੈਂ ਸੇਵਾ ਕਰਦਾ ਰਿਹਾ, ਅੰਨ ਪਾਣੀ ਲੈ ਜਾਣ ਦੀ ਮੈਂ ਸੇਵਾ ਕਰਦਾ ਰਿਹਾ, ਉਹਨਾਂ ਕੋਲ ਬੈਠਦਾ ਰਿਹਾ 2-2 4-4 ਘੰਟੇ, ਕਾਇਆ 'ਚ ਖੁਸ਼ਬੂ, ਕੋਈ ਅਤਰ ਸੈਂਟ ਨਹੀਂ ਲਾਉਂਦੇ ਸਨ, ਲੇਕਿਨ ਸੁਆਸਾਂ 'ਚ ਖੁਸ਼ਬੂ, ਕੋਈ ਮੂੰਹ ਦੇ 'ਚ ਖੁਸ਼ਬੂਦਾਰ ਚੀਜ਼ ਨਹੀਂ ਰੱਖਦੇ ਸਨ, ਪਰ ਸੁਆਸਾਂ 'ਚ ਖੁਸ਼ਬੂ। ਇੱਕ ਸੰਤ ਕਰਤਾਰ ਸਿੰਘ ਨੇ ਇਹ ਗੱਲ ਆਖੀ, ਫਿਰ ਦੂਜੀ ਭਾਈ ਜੈਮਲ ਸਿੰਘ ਨੇ, ਤੋ ਫਿਰ ਇਹਨਾਂ ਪੰਕਤੀਆਂ ਦੇ ਅਰਥ ਖੁੱਲ ਗਏ। ਕੁੰਗੂ ਕੀ ਕਾਇਆ ਰਤਨਾ ਕੀ ਲਲਤਾ, ਅਗਰ ਵਾਸ ਤਨ ਸਾਸ, ਉਹਦੇ ਸੁਆਸਾਂ ਦੇ ਚੰਦਨ ਦੀ ਮਹਿਕ ਹੋ ਜਾਂਦੀ ਹੈ।
68 ਤੀਰਥ ਕਾ ਮੁਖ ਟਿੱਕਾ, ਤਿਤ ਘਟ ਮਤ ਵਿਕਾਸ। ਉਸ ਦੀ ਮਸਤਕ ਦੇ ਦਰਸ਼ਨ ਇੰਜ ਨੇ ਮਾਨੋ 68 ਤੀਰਥਾਂ ਦਾ ਇਸ਼ਨਾਨ। ਉਹਦੇ ਕੋਲ ਬੈਠਣਾ ਇੰਜ ਹੈ ਜਿਵੇਂ 68 ਤੀਰਥਾਂ ਤੇ ਕੋਈ ਇਸ਼ਨਾਨ ਕਰਕੇ ਆ ਗਿਆ। ਸਾਧ ਕੇ ਸੰਗ ਨਹੀਂ ਕਿਛ ਘਾਲ, ਦਰਸ਼ਨ ਭੇਟਤ ਹੋਤ ਨਿਹਾਲ। ਅਸੀਂ ਅਰਦਾਸ ਦੇ ਵਿੱਚ ਇਹ ਸ਼ਬਦ ਐਡ ਕੀਤੇ ਹੋਏ ਨੇ, ਸੇਈ ਸੰਤ ਗੁਰਮੁਖ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ ਚੇਤੇ ਆਵੇ। ਇਹ ਐਵੇਂ ਨਹੀਂ ਜੋ ਹੈ ਐਡ ਕੀਤੇ। ਭੋਜਨੰ ਗੋਪਾਲ ਕੀਰਤਨੰ ਅਲਿਪ ਮਾਇਆ ਜਲ ਕਮਲ ਰਹਤੇ। ਉਹਨਾਂ ਦਾ ਭੋਜਨ ਹੁੰਦਾ ਹੈ ਗੋਪਾਲ ਦਾ ਕੀਰਤਨ। ਪ੍ਰਭੂ ਦੀ ਕੀਰਤੀ ਕਰਕੇ ਇਤਨੀ ਉਹਨਾਂ ਨੂੰ ਖੁਸ਼ੀ ਮਿਲ ਜਾਂਦੀ ਹੈ, ਉਸ ਖੁਸ਼ੀ 'ਚ ਭੁੱਖ ਘਟ ਜਾਂਦੀ ਹੈ ਔਰ ਕਿਧਰੇ ਕਿਧਰੇ ਭੁੱਖ ਮਰ ਜਾਂਦੀ ਹੈ। ਇੰਨੀ ਮੈਂ ਅਰਜ਼ ਕਰਦੇ ਹਾਂ, ਇੱਕ ਦੁਨਿਆਵੀ ਉਦਾਹਰਣ ਦੇ ਦਿਆਂ। ਇਕਲੌਤਾ ਬੱਚਾ ਹੈ, ਉਸ ਦੀ ਸ਼ਾਦੀ ਹੈ, ਮਾਂ ਦੇ ਪੈਰ ਜ਼ਮੀਨ ਤੇ ਨਹੀਂ ਟਿਕਦੇ, ਖੁਸ਼ ਹੈ ਬੜੀ। ਘਰ ਦੇ ਤਰ੍ਹਾਂ ਤਰ੍ਹਾਂ ਦੇ ਪਕਵਾਨ ਬਣੇ ਨੇ, ਲੋਕੀ ਖਾ ਰਹੇ ਨੇ ਤੇ ਸਹੇਲੀਆਂ ਉਸ ਨੂੰ ਕਹਿੰਦੀਆਂ ਨੇ ਵੀ ਤੂੰ ਵੀ ਆ ਕੇ ਬੈਠ ਸਾਡੇ ਨਾਲ ਖਾ। ਕਹਿੰਦੀ ਮੈਨੂੰ ਕੰਮ ਨੇ ਅਜੇ, ਮੈਂ ਰੁੱਝੀ ਹੋਈ ਹਾਂ, ਮੈਨੂੰ ਭੁੱਖ ਨਹੀਂ ਹੈ। ਭੁੱਖ ਕਿਉਂ ਨਹੀਂ ਹੈ? ਖੁਸ਼ੀ ਨਾਲ ਭਰ ਗਈ। ਗੱਲ ਇਤਨੀ ਹੈ, ਖੁਸ਼ੀ ਨੇ ਭਰ ਦਿੱਤਾ। ਇਹ ਤੇ ਇੱਕ ਦੁਨਿਆਵੀ ਉਦਾਹਰਣ ਹੈ। ਬਹੁਤੀ ਖੁਸ਼ੀ ਦੇ ਵਿੱਚ ਬੰਦਾ ਇਤਨਾ ਉਛਲਦਾ ਹੈ, ਭੁੱਖ ਮਿਟ ਜਾਂਦੀ ਹੈ, ਨਹੀਂ ਰਹਿੰਦੀ। ਗਮਗੀਨ ਮਨੁੱਖ ਜ਼ਿਆਦਾ ਖਾਂਦੇ ਨੇ ਕਿਉਂਕਿ ਅੰਦਰ ਖਾਲੀਪਣ ਹੈ, ਕੀ ਕਰਨ। ਘਰ ਮੰਦਰ ਖੁਸ਼ੀ ਨਾਮ ਕੀ ਨਦਰ ਤੇਰੀ ਪਰਵਾਰ। ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਪ੍ਰਭੂ ਸਾਡੇ ਕੋਲ ਖੁਸ਼ੀ ਤੇਰੇ ਨਾਮ ਦੀ ਹੈ, ਇਹ ਸਾਡੀ ਖੁਸ਼ੀ ਹੈ। ਇਹ ਜਿਹੜੀ ਪਰਮ ਖੁਸ਼ੀ ਹੈ, ਇਸ ਦੇ ਵਿੱਚ ਭੋਜਨ ਘਟ ਜਾਂਦਾ ਹੈ ਜਾਂ ਨਹੀਂ ਰਹਿੰਦਾ, ਇੰਜ ਕਹਿ ਲਓ। ਭੋਜਨ ਛਕ ਕੇ ਜੋ ਰਸ ਮਿਲਦਾ ਹੈ, ਜੋ ਖੁਸ਼ੀ ਮਿਲਦੀ ਹੈ, ਜੋ ਤਾਕਤ ਮਿਲਦੀ ਹੈ, ਇਹ ਉਹਨਾਂ ਨੂੰ ਭਜਨ ਤੋਂ ਮਿਲ ਜਾਂਦੀ ਹੈ। ਕਈ ਗੁਣਾ ਜ਼ਿਆਦਾ ਖੁਸ਼ੀ, ਕਈ ਗੁਣਾ ਜ਼ਿਆਦਾ ਰਸ, ਕਈ ਗੁਣਾ ਜ਼ਿਆਦਾ ਤਾਕਤ। ਤੋ ਸਾਹਿਬ।